ਜਿਹੜਾ ਲਾਂਘਾ ਮਿੱਤਰੋ ਇਹ ਪਰਲੇ ਪਾਸੇ ਨੂੰ, ਸੱਜੇ ਪਾਸੇ ਨੂੰ ਨਿਕਲਣਾ ਚਾਹੀਦਾ, ਖੱਬੇ ਪਾਸਿਓਂ ਵੱਢ ਕੇ।
सामान लेके।
ਲੋ ਵੀ ਮਿੱਤਰੋ, ਇਹ ਜਿਹੜਾ HP ਦਾ ਤੇਲ, ਇਹਦਾ ਰੰਗ ਨਹੀਂ ਬਦਲਦਾ ਹੈਗਾ, ਰੰਗ ਰਹਿੰਦਾ ਸੇਮ। ਤੇ ਜਿਹੜਾ ਪਹਿਲਾਂ ਇਹਦੇ ਵਿੱਚ ਗੇਅਰ ਬਕਸੇ ਦੇ ਵਿੱਚ ਪੈਂਦਾ ਸੀਗਾ, ਗਰੀਸ ਪੈ ਜਾਂਦਾ ਹੁੰਦਾ ਸੀਗਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 180 ਨੰਬਰ, ਮਤਲਬ ਗਾੜਾ ਤੇਲ, ਜਿਹੜਾ ਵੀ ਮਗਲੈਲ ਆ ਜਾਂਦਾ। ਵੀ ਕੰਮ ਇਕੱਲੇ ਕੰਮ 'ਚ ਮਸ਼ਹੂਰ ਨਹੀਂ, ਮਤਲਬ ਕੰਮ ਦੇ ਵਿੱਚ ਮਜ਼ਬੂਤੀ ਵੀ ਬਹੁਤ ਆ। ਤਾਂ ਜਿਵੇਂ ਕਿ ਮੈਂ ਗੱਲ ਕਰਾਂ, ਪਹਿਲਾਂ ਆਪਾਂ ਜਿੰਦਰੇ ਦੀ ਗੱਲ ਕਰਦੇ ਹਾਂ, ਤਾਂ B.S Ghanour ਵਾਲਿਆਂ ਦਾ ਬਾਬੇ ਇਹ ਜਿੰਦਰਾ ਜਿਹੜਾ ਆਪਾਂ ਉਹਦੇ ਵਿੱਚ ਆਪਣੇ ਜਿੰਦਰੇ ਦੇ ਵਿੱਚ ਤਵੀਆਂ ਵਾਲੇ ਦੇ ਵਿੱਚ ਪਾਇਆ, ਉਹ 9 ਨੰਬਰ ਬੈਰਿੰਗ ਪਾਇਆ ਤੇ ਬੈਰਿੰਗ ਹੈਗਾ ਬਿਲਕੁਲ ਨਵਾਂ, ਤੁਸੀਂ ਦੇਖ ਸਕਦੇ ਹੋ ਵੀ ਬੈਰਿੰਗ ਹੈਗਾ। ਜਿਹੜੀ ਡਿਸਕ ਆ, ਮਤਲਬ ਤਵੀ ਆ, ਉਹ ਹੈਗੀ ਆ 26 ਇੰਚੀ, ਜਿਵੇਂ ਆਮ ਕੀ 26 ਲੱਗਦੀ ਆ, ਪੂਰੀ ਹੈਵੀ ਦੇ ਵਿੱਚ। ਤੇ ਜਿਹੜੀ ਆ ਲੈਂਥ ਆ ਇਹਦੀ, ਇਹ 4 ਇੰਚੀ ਮੋਟੀ ਲੈਂਥ ਆ ਇਹ, ਤੇ ਇਹਦੀ ਜਿਹੜੀ weight ਆ ਉਹ 92 ਕਿਲੋ ਦੀ ਇੱਕ ਲੈਂਥ ਆ ਇਹ। ਤੇ spandel ਪੂਰਾ ਹੈਵੀ ਆ ਇਹਦਾ, ਮਤਲਬ ਵੀ ਨਾ ਤਾਂ ਕੋਈ ਜੋੜ ਆ, ਉਹਦਾ ਜੋੜ ਤਾਂ ਐ ਹੋ ਜਾਂਦਾ ਵੀ ਜੇ ਆਪਾਂ ਖਾਲਾਂ ਖੂਲਾਂ ਚਲਾਉਂਦੇ ਆ ਤਾਂ। ਤੇ ਜੱਟੋ ਇਹ ਆ ਗਿਆ ਜਿੰਦਰਾ, ਇਹ ਆ ਗਿਆ ਨਵੇਂ ਮਾਡਲ 'ਚ, ਜਿਵੇਂ ਅੱਜ ਕੱਲ੍ਹ YouTube ਚੱਲ ਰਹੀ ਆ ਵੀ YouTube ਤੋਂ ਦੇਖ ਕੇ ਬੰਦੇ ਸੰਦ ਬਣਵਾ ਲੈਂਦੇ ਆ। ਆਹ ਬਣ ਕੇ ਤਿਆਰ ਆ, ਮਤਲਬ ਵੀ ਰੰਗ ਪੇਂਟ ਰਹਿ ਗਿਆ ਇਹਦੇ ਤੋਂ, ਤੇ ਰਿੱਪਰ ਬਣ ਕੇ ਤਿਆਰ ਆ। ਆਹ ਜਿਹੜੇ spandel ਨੇ, ਮੇਨ ਦਿੱਕਤ ਇਹਨਾਂ ਦੀ ਆ ਜਾਂਦੀ ਆ ਵੀ spandel ਟੁੱਟ ਜਾਂਦੇ ਹੁੰਦੇ ਆ ਵੀ ਕਿਉਂਕਿ ਦੂਜੇ ਵੈਲਡ ਹੋਏ ਵੀ ਹੁੰਦੇ ਆ, ਆਹ ਚੀਜ਼ਾਂ ਵੈਲਡ ਹੋਈਆਂ ਵੀ ਹੁੰਦੀਆਂ ਨੇ, ਤਾਂ ਇਹਦੇ ਮਤਲਬ ਵੀ ਮਜ਼ਬੂਤੀ ਬਣ ਗਈ ਵੀ ਸਾਰੀ ਚੀਜ਼ ਇੱਕੇ ਆ ਮਤਲਬ। ਲੋ ਵੀ ਮਿੱਤਰੋ, ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ, ਉਮੀਦ ਕਰਦਾ ਬਈ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਆ B.S Ghanour ਤੇ ਬਾਈ ਉਹਨਾਂ ਦੀ ਵਰਕਸ਼ਾਪ ਆ B.S Ghanour. ਆਪਾਂ ਇੱਥੋਂ ਕਰਾਇਆ ਰਿੱਪਰ ਤੇ ਨਾਲ ਕਰਾਇਆ ਇੱਥੇ ਆਪਣਾ ਜਿੰਦਰਾ ਬਾਈ ਵੱਟਾਂ ਵਾਲਾ, ਤਵੀਆਂ ਵਾਲਾ। ਤੇ ਬਾਈ ਘਨੌਰ ਦੇ ਵਿੱਚ, ਘਨੌਰ ਤੇ ਕੀ ਅੰਬਾਲਾ ਪਟਿਆਲੇ ਦੇ ਵਿੱਚ ਸਭ ਤੋਂ ਮਸ਼ਹੂਰ ਬੰਦੇ ਨੇ। ਤੇ ਬਾਈ ਕੰਮ ਇਕੱਲੇ ਕੰਮ 'ਚ ਮਸ਼ਹੂਰ ਨਹੀਂ, ਮਤਲਬ ਕੰਮ ਦੇ ਵਿੱਚ ਮਜ਼ਬੂਤੀ ਵੀ ਬਹੁਤ ਆ। ਤਾਂ ਜਿਵੇਂ ਕਿ ਮੈਂ ਗੱਲ ਕਰਾਂ, ਪਹਿਲਾਂ ਆਪਾਂ ਜਿੰਦਰੇ ਦੀ ਗੱਲ ਕਰਦੇ ਹਾਂ, ਤਾਂ B.S Ghanour ਵਾਲਿਆਂ ਦਾ ਬਾਬੇ ਇਹ ਜਿੰਦਰਾ। ਤੇ ਜਿਹੜੇ ਇਹਦੇ ਵਿੱਚ spandel ਪੈ ਗਏ, spandel ਦੇ 9 ਨੰਬਰ ਆ ਗਏ ਬਾਬੇ, ਉਹ 9 ਨੰਬਰ ਆ ਗਿਆ ਇਹਦਾ। ਆਹ ਬਣ ਕੇ ਤਿਆਰ ਆ, ਮਤਲਬ ਵੀ ਰੰਗ ਪੇਂਟ ਰਹਿ ਗਿਆ ਇਹਦੇ ਤੋਂ, ਤੇ ਰਿੱਪਰ ਬਣ ਕੇ ਤਿਆਰ ਆ। ਤੁਸੀਂ ਸਫਾਈ ਦੇਖ ਸਕਦੇ ਹੋ ਵੀ ਪੂਰੇ ਐਨ ਜੋੜ ਜੂੜ ਸਾਰੇ ਪਾਸੇ ਚੰਗੀ ਤਰ੍ਹਾਂ ਲਾਏ ਹੋਏ ਨੇ, ਤੇ ਗੰਡਾਸੇ ਵੀ ਪੂਰੇ ਐਨ 2-2 ਇੰਚ ਦਾ ਇਧਰੋਂ ਫਰਕ ਆ, ਦੋ ਪਰਲੇ ਪਾਸਿਓਂ। ਤੇ ਆਪਣਾ ਕਰਚਿਆਂ ਵਾਲਾ ਰਿੱਪਰ ਵੀ ਤਿਆਰ ਆ।
ਉੱਥੇ ਸੋਹਣੀ ਅੱਗ ਲੱਗ ਜੂਗੀ ਭੈਣ ਚੋਦ, ਉਦੋਂ ਤੰਗ ਕਰ ਉੱਥੇ ਮਾਰ।
ਠੀਕ ਆ, ਠੀਕ ਆ।
ਜਿੰਦਰਾ ਇਹ ਆ ਗਿਆ ਨਵੇਂ ਮਾਡਲ 'ਚ, ਜਿਵੇਂ ਅੱਜ ਕੱਲ੍ਹ YouTube ਚੱਲ ਰਹੀ ਆ ਵੀ YouTube ਤੋਂ ਦੇਖ ਕੇ ਬੰਦੇ ਸੰਦ ਬਣਵਾ ਲੈਂਦੇ ਆ, ਤਾਂ ਇਹਦੇ ਵਿੱਚ ਆ ਗਿਆ ਡਬਲ ਉਹਦੇ ਵਾਲਾ ਡਬਲ ਪਾਈਪ ਵੀ ਵਿਚਾਲੇ ਤੋਂ ਹੀ ਘੁੰਮ ਜਾ ਕਰੂਗਾ। ਇਹਦਾ ਮਤਲਬ ਵੀ ਰਕਾਬਾਂ ਇਹਦੀਆਂ ਕੱਢ ਕੇ ਘੁਮਾਉਣਾ ਪਿਆ ਕਰੂਗਾ ਸਿੰਪਲ, ਕਿਉਂਕਿ ਇਹਦਾ ਇੱਕ ਪਾਈਪ ਆ, ਇਹਦੀਆਂ ਰਕਾਬਾਂ ਕੱਢ ਕੇ ਦੁਬਾਰੇ ਤਵਾ ਪੁੱਠਾ ਹੋਊਗਾ ਤਾਂ ਇਹਦੇ ਅੰਦਰੋਂ ਹੀ ਸੈਟਿੰਗ ਹੋ ਜਾ ਕਰੂਗੀ। ਆਹ ਜਿਹੜੇ spandel ਨੇ, ਮੇਨ ਦਿੱਕਤ ਇਹਨਾਂ ਦੀ ਆ ਜਾਂਦੀ ਆ ਵੀ spandel ਟੁੱਟ ਜਾਂਦੇ ਹੁੰਦੇ ਆ ਵੀ ਕਿਉਂਕਿ ਦੂਜੇ ਵੈਲਡ ਹੋਏ ਵੀ ਹੁੰਦੇ ਆ, ਆਹ ਚੀਜ਼ਾਂ ਵੈਲਡ ਹੋਈਆਂ ਵੀ ਹੁੰਦੀਆਂ ਨੇ, ਤਾਂ ਇਹਦੇ ਮਤਲਬ ਵੀ ਮਜ਼ਬੂਤੀ ਬਣ ਗਈ ਵੀ ਸਾਰੀ ਚੀਜ਼ ਇੱਕ ਹੀ ਆ, ਮਤਲਬ ਇਹਦੇ 'ਚੋਂ ਫਰੇਮ ਹੀ ਕਟਿਆ ਹੋਇਆ, ਮਤਲਬ ਵੀ spandel ਸਾਰਾ ਇੱਕ ਆ, ਵੀ ਇਹਦਾ ਟੁੱਟਣ ਦੀ ਕੋਈ ਸਮੱਸਿਆ ਨਹੀਂ ਆਊਗੀ। ਤੇ ਆਹ ਆ ਗਏ ਸਿੰਪਲ, ਮਤਲਬ ਵੀ ਸਿੰਪਲ ਜਿੰਦਰੇ ਜਿਨ੍ਹਾਂ ਨੂੰ ਕਹਿੰਦਾ ਮਤਲਬ ਵੀ ਘੋੜੇ ਵਾਲੀ ਇਹਦੀ ਹੁੱਕ ਹੁੰਦੀ ਆ ਜਿਹੜੀ, ਉਹ ਮੂਹਰੇ ਘੋੜੇ ਵਾਲੀ ਆ ਜਾਂਦੀ ਆ, ਪਰ ਇਹ ਆ ਗਈ ਸਿੰਪਲ। ਤੇ ਆਪਾਂ ਮਿੱਤਰੋ ਬਣਵਾਇਆ ਇਹਦੇ ਵਾਲਾ ਵੀ ਮੂਹਰੇ ਜਿਹੜਾ ਹੋ ਜੂਗੀ ਮੱਛੀ ਜਿਹਾ, ਉਹ ਘੋੜਾ ਜਿਹਾ ਬਣ ਜੂਗਾ ਮਤਲਬ ਵੀ, ਪਰ ਇਹ ਆ ਗਿਆ ਡਬਲ ਦੇ ਵਿੱਚ ਵੀ ਇਹ ਉੱਪਰੋਂ ਹੀ ਘੁੰਮ ਜੂਗਾ, ਪਰ ਆਪਾਂ ਨੂੰ ਇਹਦੀਆਂ ਰਕਾਬਾਂ ਕੱਢ ਕੇ ਘੁਮਾਉਣਾ ਪਊਗਾ। ਤੇ ਦੋਸਤੋ ਜਿਹੜਾ ਆਪਾਂ ਉਹਦੇ ਵਿੱਚ ਆਪਣੇ ਜਿੰਦਰੇ ਦੇ ਵਿੱਚ ਤਵੀਆਂ ਵਾਲੇ ਦੇ ਵਿੱਚ ਪਾਇਆ, ਉਹ 9 ਨੰਬਰ ਬੈਰਿੰਗ ਪਾਇਆ ਤੇ ਬੈਰਿੰਗ ਹੈਗਾ ਬਿਲਕੁਲ ਨਵਾਂ, ਤੁਸੀਂ ਦੇਖ ਸਕਦੇ ਹੋ ਵੀ ਬੈਰਿੰਗ ਹੈਗਾ ਪੂਰਾ ਵਧੀਆ। ਤੇ ਇਹ ਹੈਗਾ 9 ਨੰਬਰ ਬੈਰਿੰਗ, ਨਹੀਂ ਆਮ 8 ਵੀ ਪਾਈ ਜਾਂਦੇ ਆ ਤੇ 9 ਵੀ ਪਾਈ ਜਾਂਦੇ ਆ, ਪਰ ਆਪਾਂ ਵਧੀਆ ਵਾਲਾ ਬਾਪੂ ਜੀ ਨੇ 9 ਨੰਬਰ spandel ਪਾ ਕੇ ਦਿੰਦੇ ਆ, ਬੈਰਿੰਗ 9 ਨੰਬਰ। ਤੇ ਜਿਹੜਾ spandel ਆ ਉਹਦੇ ਵਿੱਚ ਵੀ ਕੋਈ ਜੋੜ ਨਹੀਂ ਹੋਊਗਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਵੀ ਉਹਦੇ ਵਿੱਚ ਕੋਈ ਵੀ ਜੋੜ ਨਹੀਂ ਹੋਊਗਾ। ਤਾਂ ਤੁਹਾਨੂੰ ਜਿੰਦਰਾ ਦਿਖਾ ਦਿੰਦਾ ਬਾਬਿਓ। ਤੇ 9 ਨੰਬਰ ਆਪਣਾ spandel, ਇਹਦੇ ਵਿੱਚ ਬੈਰਿੰਗ ਆ ਗਿਆ ਤੇ spandel ਦੇ ਵਿੱਚ ਕੋਈ ਵੀ ਜੋੜ ਨਹੀਂ ਹੋਊਗਾ। ਨਹੀਂ ਇੱਥੇ ਜੋੜ ਆਉਂਦਾ ਉਹ ਜ਼ਿਆਦਾਤਰ ਟੁੱਟ ਜਾਂਦਾ, ਜਾਂ ਜਿਵੇਂ ਤਵੀ ਤੋੜ ਦਿੰਦਾ ਜਾਂ ਆਪਣਾ spandel ਹੀ ਟੁੱਟ ਜਾਂਦਾ, ਤਾਂ ਇਹਦੇ ਵਿੱਚ ਮਿੱਤਰੋ ਕੋਈ ਵੀ ਜੋੜ ਨਹੀਂ ਹੈਗਾ। ਤੇ spandel ਪੂਰਾ ਵਧੀਆ ਤੇ ਹੈਵੀ ਡਿਊਟੀ ਵਾਲਾ ਪਾਈਪ ਲਾਇਆ ਹੋਇਆ ਬਾਈ ਉਹਨਾਂ ਨੇ। ਤੇ ਇਹਦੇ ਵਿੱਚ ਬਾਬੇ ਇੱਕ ਮਾਡਲ ਆ ਜਾਂਦੇ ਨੇ, ਮਤਲਬ ਵੀ ਕਈ ਜਿਵੇਂ ਉਹ ਅੰਦਰੋਂ ਹੀ ਘੁੰਮ ਜਾਂਦੇ ਨੇ, ਜਿਵੇਂ ਇਹਦੀਆਂ ਰਕਾਬਾਂ ਖੋਲ੍ਹ ਕੇ ਤਵੀ ਬਾਹਰ ਕਰਨੀ ਪਊਗੀ ਤਾਂ ਇਹਦੀਆਂ ਰਕਾਬਾਂ ਖੋਲ੍ਹ ਕੇ ਹੋਊਗਾ ਵੀ ਇਹ ਫੇਰ ਪਾਈਪ ਤਵੀ ਘੁੰਮੂਗੀ। ਤੇ ਨਹੀਂ ਬਾਕੀ ਜਿਹੜੇ ਹੁਣ ਨਵੇਂ ਆ ਰਹੇ ਨੇ ਬਈ ਉਹਦੇ ਵਿੱਚ ਮਜ਼ਬੂਤੀ ਘੱਟ ਜਾਂਦੀ ਹੈ, ਕਰਨ ਨੂੰ ਤਾਂ ਆਪਾਂ ਵੀ ਕਰਾ ਲੈਂਦੇ, ਪਰ ਬਈ ਉਹਦਾ ਮਤਲਬ 5000 ਰੁਪਈਏ ਦਾ ਫਰਕ ਹੈ ਐਕਸਟਰਾ। ਤੇ ਬਾਕੀ ਆਪਾਂ ਨੇ ਉਹ ਕਰਾਇਆ ਨਹੀਂ ਹੈਗਾ ਕਿਉਂਕਿ ਮਜ਼ਬੂਤੀ ਘੱਟ ਜਾਂਦੀ, ਆਪਾਂ ਨੂੰ ਮਜ਼ਬੂਤੀ ਚਾਹੀਦੀ ਆ। ਪਹਿਲਾਂ ਆਪਾਂ ਜਿੰਦਰਾ ਬਣਵਾਇਆ ਸੀਗਾ, ਉਹਦਾ spandel ਟੁੱਟ ਗਿਆ ਸੀਗਾ, ਤਾਂ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਵੀ ਬਾਅਦ ਚੋਂ spandel ਟੁੱਟ ਜਾਵੇ ਵੀ ਆਪਾਂ ਕਰੀਏ। ਤੇ ਬਾਕੀ ਕਰੋ ਮਿੱਤਰੋ ਚੈੱਕ। ਤੇ ਜੱਟੋ ਦੀ ਜਿਹੜੀ ਡਿਸਕ ਆ, ਮਤਲਬ ਤਵੀ ਆ, ਉਹ ਹੈਗੀ ਆ 26 ਇੰਚੀ, ਜਿਵੇਂ ਆਮ ਕੀ 26 ਲੱਗਦੀ ਆ, ਪੂਰੀ ਹੈਵੀ ਦੇ ਵਿੱਚ। ਤੇ ਜਿਹੜੀ ਆ ਲੈਂਥ ਆ ਇਹਦੀ, ਇਹ 4 ਇੰਚੀ ਮੋਟੀ ਲੈਂਥ ਆ ਇਹ। ਤੇ ਇਹਦੀ ਜਿਹੜੀ weight ਆ ਉਹ 92 ਕਿਲੋ ਦੀ ਇੱਕ ਲੈਂਥ ਆ ਇਹ, ਮਤਲਬ 92 ਕਿਲੋ ਦਾ ਪਾਈਪ ਆ ਇਹ, ਪੂਰਾ ਹੈਵੀ ਡਿਊਟੀ ਦੇ ਵਿੱਚ ਆ। ਮਤਲਬ ਵੀ 4 ਇੰਚੀ ਇਹਦੀ ਮੋਟਾਈ ਆ ਤੇ 92 ਕਿਲੋ ਦਾ weight ਆ ਇਹ। ਤੇ ਬਾਕੀ ਆਹ ਮਿੱਤਰੋ ਆਪਾਂ ਨਵਾਂ ਚੇਂਜ ਕਰਾਇਆ ਸੀ, ਪਹਿਲਾਂ ਆਹ ਚੀਜ਼ਾਂ ਆਉਂਦੀਆਂ ਨੇ ਸਿੰਪਲ, ਤਾਂ ਆਪਾਂ ਨੇ ਇਹਦੇ ਵਿੱਚ ਕਰਾਇਆ ਸੀਗਾ ਘੋੜੇ ਵਾਲਾ ਮੂੰਹ, ਮਤਲਬ ਵੀ ਘੋੜੇ ਵਾਲਾ, ਕਿਉਂਕਿ ਸੋਹਣਾ ਲੱਗਦਾ ਇੱਕ ਤਾਂ ਜਿੰਦਰਾ ਤੁਸੀਂ ਦੇਖ ਸਕਦੇ ਹੋ ਵੀ ਸੋਹਣਾ ਬਾਹਲਾ ਲੱਗਦਾ ਪਿਆ ਹੋਇਆ। ਤੇ ਬਾਕੀ ਕਰੋ ਚੈੱਕ। ਤੇ ਬਾਬੇ ਉਧਰੋਂ ਤੁਹਾਨੂੰ ਰਿੱਪਰ ਦਿਖਾਉਣਾ, ਦੂਜੇ ਪਾਸੇ ਰਿੱਪਰ ਆ ਗਿਆ।
ਤੇ ਬਾਕੀ ਆਪਾਂ ਇਹਦੀ ਘਰੇ ਜਾ ਕੇ ਫੁੱਲ ਵੀਡੀਓ ਬਣਾਵਾਂਗੇ। ਇਹ ਆ ਗਿਆ 6.5 ਫੁੱਟਾ ਰਿੱਪਰ ਤੇ ਬਾਕੀ ਗੇਅਰ ਆ ਗਿਆ। ਤੇ ਜੱਟੋ ਇਹ ਆ ਗਿਆ ਆਪਣਾ ਰਿੱਪਰ, 6.5 ਫੁੱਟਾ ਰਿੱਪਰ ਆ ਗਿਆ, 6 ਬੈਰਿੰਗ ਵਾਲਾ ਰਿੱਪਰ ਆ। ਤੇ ਜਿਹੜਾ ਇਹ ਸਟੀਲ ਵਾਲਾ ਗੇਅਰ ਆ ਗਿਆ, ਇਹਦਾ ਸਟੀਲ ਵਾਲਾ ਆ ਗਿਆ ਮਿੱਤਰੋ। ਤੇ ਇਹ ਆ ਗਿਆ ਅਹਿਮਦਗੜ੍ਹ ਮੰਡੀ ਵਾਲਾ ਤੇ ਗੋਬਿੰਦ ਵਾਲਿਆਂ ਦਾ ਗੇਅਰ ਆ। ਤੇ ਬਾਕੀ 6.5 ਫੁੱਟ ਇਹਦਾ ਮਤਲਬ ਵੀ ਕਟਰ ਆ। ਤਾਂ ਜਿਹੜਾ ਮਿੱਤਰੋ ਚੱਲਣਾ ਇਹਨੇ ਜਮਾ ਧਰਤੀ ਦੇ ਨਾਲ ਲਾ ਕੇ ਚੱਲਣਾ ਪੱਧਰ। ਤੇ ਪੱਤੀਆਂ ਪੁੱਤੀਆਂ ਕਈ ਵਹਿਮ ਕਰ ਲੈਂਦੇ ਨੇ ਵੀ ਬਾਬੇ ਇੱਕ ਅੱਧਾ ਇੰਚ ਉੱਪਰ ਰੱਖਣਾ ਵੀ ਤਵੀਆਂ ਘਸਣਗੀਆਂ, ਬਾਬੇ ਉਹ ਤਾਂ ਘਸਦੀਆਂ ਹੁੰਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਹੈਵੀ ਚਾਦਰ ਲੱਗੀ ਵੀ ਹੈ ਇਹਨੂੰ, ਤੇ ਐਨ ਪੂਰਾ ਮਤਲਬ 6.5 ਫੁੱਟ ਇਹਦਾ ਚੜਾਈ ਆ ਗਈ। ਤੇ ਆਹ ਚੀਜ਼ ਆਪਾਂ ਪਿੱਛੋਂ ਚੁਕਾਤੀ ਕਿਉਂਕਿ ਨਹੀਂ ਪਿੱਛੇ ਨਾ ਇਹ ਖੰਡਾ ਕੇ ਨਹੀਂ ਗੇਰਦਾ ਹੈਗਾ, ਤਾਂ ਇਹਦੇ ਕਰਕੇ ਆਪਾਂ ਉੱਪਰਲੇ ਪਾਸੇ ਕਰ ਲਿਆ। ਤੇ ਉਧਰ ਆਪਣਾ ਕ੍ਰਾਸ ਤਿਆਰ ਹੋ ਰਿਹਾ, ਬਾਈ ਨਹੀਂ ਕਰ ਰਹੇ ਨੇ ਕ੍ਰਾਸ ਤਿਆਰ। ਤਾਂ ਆ ਗਿਆ ਜੱਟੂ ਆਪਣਾ ਰੀਪਰ। ਤੇ ਬਾਈ ਉਹਨਾਂ ਕੋਲ ਬਾਬੇ ਹੋਰ ਵੀ ਬਹੁਤ ਮਤਲਬ ਜਿੰਦਰੇ ਤਿਆਰ ਨੇ। ਸਿੰਪਲ ਲੈਣਾ ਸਿੰਪਲ ਸਿੰਪਲ ਮਤਲਬ ਵੀ ਜਿੰਨਾ ਆਹ ਘੋੜੇ ਵਾਲਾ ਮੂੰਹ ਆ ਜਾਂਦਾ ਸਿੰਪਲ ਦੇ ਵਿੱਚ, ਆਹ ਘੋੜੇ ਵਾਲਾ ਮੂੰਹ ਨਹੀਂ ਆਊਗੀ, ਉਹ ਸਿੰਪਲ ਆਪਣਾ ਖੜਾ ਵੀ ਉਹ ਸਿੰਪਲ ਆ। ਤਾਂ ਆਹ ਘੋੜੇ ਵਾਲਾ ਬਾਈ ਉਹਨਾਂ ਨੇ ਐਤਕੀ ਨਵਾਂ ਪਹਿਲਾਂ ਹੀ ਮਤਲਬ ਵੀ ਪੀਸ ਆਪਾਂ ਨੂੰ ਤਿਆਰ ਕਰਕੇ ਦਿੱਤਾ, ਇਹਦੇ ਪਰ ਲਵਾਇਆ ਆਪਾਂ ਨੇ ਸਿੰਪਲ। ਤੇ ਉਹ ਦੂਜੇ ਬਾਕੀ ਉਹਨੇ ਬਾਈ ਉਹਨੇ ਟਰਾਲੀਆਂ ਟਰੂਲੀਆਂ ਬਣਾ ਰਹੇ ਨੇ। ਤੇ ਇਹ ਸਾਰੇ ਬਾਈ ਸੇਮ ਮਾਡਲ ਨੇ, ਮਤਲਬ ਵੀ 92 ਕਿਲੋ ਵਾਲੀ ਇਹਦੇ ਪਰ ਵੀ 92 ਕਿਲੋ ਵਾਲੀ ਲੈਂਥ ਲੱਗੀ ਵੀ ਆ। ਤੇ ਆਹ ਘੋੜੇ ਵਾਲਾ ਮੂੰਹ ਆ ਗਿਆ। ਪਹਿਲਾਂ ਇਹ ਇੱਥੇ ਛੇਦ ਜਿਹਾ ਕਰ ਦਿੰਦੇ ਹੁੰਦੇ ਸੀਗੇ, ਮਤਲਬ ਉਰੇ ਮਾੜਾ ਜਿਹਾ ਕੱਟ ਜਿਹਾ ਪਾ ਦਿੰਦੇ ਹੁੰਦੇ ਸੀਗੇ। ਕੱਟ ਹੁਣ ਤਾਂ ਨਹੀਂ ਪਾਉਂਦੇ ਕਿਉਂਕਿ ਯਾਰ ਬਈ ਮਜ਼ਬੂਤੀ ਘੱਟ ਜਾਂਦੀ। ਆਪਾਂ ਤਾਂ ਸਿੰਪਲ ਬਣਾਇਆ ਵੀ ਆਪਾਂ ਨੂੰ ਤਾਂ ਕਿਉਂਕਿ ਹੈਵੀ ਵਾਲਾ ਕੰਮ ਚਾਹੀਦਾ। ਪਹਿਲਾਂ ਵੀ ਆਪਣੇ ਤਵੇ ਮਤਲਬ ਬਣਵਾਏ ਹੋਏ ਸੀਗੇ ਉਹਦੇ ਵਿੱਚ। ਤਾਂ ਜਿਹੜਾ ਆਪਣਾ ਪਹਿਲਾਂ ਜਿੰਦਰਾ ਸੀ ਬਾਬੇ, ਉਹ ਤੁਹਾਨੂੰ ਪਤਾ ਹੀ ਆ ਵੀ ਉਹਦੀ ਮੈਂ ਵੀਡੀਓ ਪਾਈ ਹੋਈ ਆ ਵੀ ਉਹ ਤਵਾ ਟੁੱਟ ਗਿਆ ਸੀਗਾ, ਉੱਥੋਂ spandel ਟੁੱਟ ਗਿਆ ਸੀਗਾ। spandel ਟੁੱਟਣ ਕਾਰਨ ਮਤਲਬ ਵੀ ਉਹ ਕਿਉਂਕਿ ਮਜ਼ਬੂਤੀ ਘੱਟ ਜਾਂਦੀ ਹੈ, ਇਹਦੇ ਵਿੱਚ ਮਜ਼ਬੂਤੀ ਪੂਰੀ ਆ। spandel 9 ਨੰਬਰ ਬੈਰਿੰਗ ਆ ਤੇ spandel ਪੂਰਾ ਹੈਵੀ ਆ ਇਹਦਾ, ਮਤਲਬ ਵੀ ਨਾ ਤਾਂ ਕੋਈ ਜੋੜ ਆ ਉਹਦਾ, ਜੋੜ ਤਾਂ ਐ ਹੋ ਜਾਂਦਾ ਵੀ ਜੇ ਆਪਾਂ ਖਾਲਾਂ ਖੂਲਾਂ ਚਲਾਉਂਦੇ ਆ ਤਾਂ ਉਹ ਟੁੱਟ ਜਾਂਦਾ ਹੁੰਦਾ। ਤਾਂ ਇਹਦੇ ਵਿੱਚ ਮਤਲਬ ਕੋਈ ਮੁਸੀਬਤ ਨਹੀਂ ਹੈਗੀ। ਤੇ ਬਾਈ ਉਹਨੀ ਪੂਰੀ ਗਰੰਟੀ ਦਿੰਦੇ ਆ ਵੀ ਜੇ ਟੁੱਟ ਗਿਆ ਸੰਦ ਸਾਡਾ, ਜੇ 5 ਸਾਲ ਨੂੰ ਤੋੜੋ ਚਾਹੇ 6 ਸਾਲ ਨੂੰ ਤੋੜੋ, ਸਾਡੀ ਦੁਕਾਨ ਤੇ ਸੱਟ ਜਾਓ। ਤੇ ਇਹ ਇਹਨਾਂ ਦੀ ਖਾਸੀਅਤ ਆ ਬਾਬੇ, ਮਸ਼ਹੂਰ ਬਾਈ ਸਾਰੀ ਨੇ, ਮਤਲਬ ਵੀ ਨਾਂ ਤਾਂ ਸਾਰਿਆਂ ਦੀ ਚੱਲਦਾ, ਪਰ ਮਜ਼ਬੂਤੀ ਵਾਲੀ ਗੱਲ ਕਰੀਏ ਤਾਂ ਬਾਈ BS ਵਾਲੇ ਪੂਰੇ ਵਧੀਆ ਗਰੰਟੀ। ਤੇ ਜੱਟੋ ਜਿਹੜਾ ਆਪਣਾ ਕ੍ਰੋਸ ਆ ਉਹ ਆਪਾਂ 8 ਇੰਚੀ ਦਾ ਚੜਾਓ ਕਰਾਦਾ ਵੀ ਕ੍ਰੋਸ ਦੇ ਵਿੱਚ ਕ੍ਰੋਸ ਪਵੇ ਉਹ 8 ਇੰਚੀ ਦਾ ਚੜਾਵਾ, ਨਹੀਂ ਆਮ ਤਾਂ 4 ਵੀ ਬਹੁਤ ਆ, ਮਤਲਬ ਆਪਾਂ 8 ਇੰਚੀ ਕਰਾਇਆ। ਤੇ ਬਾਕੀ ਜਿਹੜਾ ਚੋਕਾਂ ਚੂਕਾਂ ਨੇ ਪੂਰੀਆਂ ਹੈਗੀਆਂ ਨੇ, ਕ੍ਰੋਸ ਪੂਰਾ ਹੈਵੀ ਆ। ਤੇ ਕੰਮ ਯਾਰ ਮਿੱਤਰੋ ਬਈ ਤਸੱਲੀ ਵਾਲਾ ਯਾਰ, ਕੋਈ ਇਹੋ ਜਿਹਾ ਮਤਲਬ ਦਿੱਕਤ ਨਹੀਂ ਹੈਗੀ ਵੀ ਆਪਾਂ ਬਾਅਦ ਚੋਂ ਲੈ ਕੇ ਮਸ਼ੀਨਰੀ ਭੱਜਦੇ ਫਿਰਾਂਗੇ ਵੀ ਇੱਧਰ ਲੈ ਕੇ ਕਦੇ ਆਹ ਹੋਊਗਾ ਕਦੇ ਉਹ ਹੋ ਗਿਆ। ਬਲੇਡ ਬਲੂਟ ਥੱਲੋਂ ਪੂਰੇ 2-2 ਇੰਚੀ ਦਾ ਫਰਕ ਆ ਬਲੇਟਾਂ ਦਾ ਤੇ ਸਾਈਡਾਂ ਤੋਂ। ਤੇ ਜਿਹੜਾ ਪਹਿਲਾਂ ਇਹਦੇ ਵਿੱਚ ਗੇਅਰ ਬਕਸੇ ਦੇ ਵਿੱਚ ਪੈਂਦਾ ਸੀਗਾ ਗਰੀਸ ਪੈ ਜਾਂਦਾ ਹੁੰਦਾ ਸੀਗਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 180 ਨੰਬਰ, ਮਤਲਬ ਗਾੜਾ ਤੇਲ ਜਿਹੜਾ ਵੀ ਮਗਲੈਲ ਆ ਜਾਂਦਾ ਵੀ ਮਤਲਬ ਗਾੜਾ ਹੁੰਦਾ 180 ਨੰਬਰ, ਕਈ 140 ਵੀ ਪਾ ਦਿੰਦੇ, 180 ਨੰਬਰ ਇਹਨਾਂ ਦੇ ਨੰਬਰਾਂ ਦੇ ਹਿਸਾਬ ਨਾਲ ਹੁੰਦਾ HP ਦਾ। ਆਪਾਂ ਪਾਵਾਂਗੇ ਇਹਦੇ ਵਿੱਚ HP ਦਾ, ਇੱਥੋਂ ਮਿਲਿਆ ਨਹੀਂ ਹੈਗਾ ਤਾਂ ਆਪਾਂ HP ਦਾ ਤੇਲ 180 ਨੰਬਰ ਇਹਦੇ ਗੇਅਰ ਬਕਸੇ ਦੇ ਵਿੱਚ ਪਾਵਾਂਗੇ। ਤੇ ਮਿੱਤਰੋ ਇਹ ਗੇਅਰ ਬਕਸਾ ਵੀ ਹੈਗਾ ਵੱਡਾ। ਤੇ ਬਾਕੀ ਜਿੱਥੇ ਮਾੜੀ ਕਲਮ ਜੀ ਰਹਿੰਦੀ ਸੀਗੀ, ਮੈਂ ਬਾਈ ਨੂੰ ਕਿਹਾ ਵੀ ਕਲਮ ਜੀ ਲਾ ਦੇ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਰੰਗ ਆ ਬਈ ਇਹ ਹੌਲੈਂਡ ਵਾਲਾ, ਤੇ ਇਹ ਮਤਲਬ ਵੀ 300 ਰੁਪਈਆ ਉੱਦਾਂ ਦੂਜੇ ਆਮ ਰੰਗਾਂ ਨਾਲੋਂ 400 ਰੁਪਈਆ ਮਹਿੰਗਾ ਹੁੰਦਾ। ਇਹਦੀ ਸ਼ਾਈਨਿੰਗ ਵੀ ਵੱਧ ਹੁੰਦੀ ਆ ਤੇ ਲਾਈਫ ਵੀ ਵੱਧ ਹੁੰਦੀ ਆ। ਜਿਹੜਾ ਦੇਸੀ ਰੰਗ ਹੁੰਦਾ ਉਹ ਜ਼ਿਆਦਾਤਰ ਟਾਈਮ ਕੱਢਦਾ ਨਹੀਂ ਹੁੰਦਾ, ਤਾਂ ਇਹਦੇ ਵਿੱਚ ਮਤਲਬ ਐਂ ਹੁੰਦਾ ਵੀ ਇਹ ਵਧੀਆ ਟਾਈਮ ਵੀ ਕੱਢ ਜਾਂਦਾ, ਨਾ ਜਰ ਪਵੇ ਛੇਤੀ। ਤੇ ਬਾਕੀ ਤੁਸੀਂ ਦੱਸ ਸਕਦੇ ਹੋ ਵੀ ਬਾਈ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਰੇਟ ਰੂਟ ਬਾਈ ਤੁਹਾਨੂੰ ਕਮੈਂਟਾਂ 'ਚ ਦੱਸ ਦਾਂਗੇ ਵੀ ਜਿਹਨੇ ਬਾਈ ਨੇ ਰੇਟ ਪੁੱਛਣਾ ਹੋਊਗਾ। ਨਹੀਂ ਬਾਈ ਉਹਨਾਂ ਨੂੰ ਤੁਹਾਡਾ ਸੰਪਰਕ ਨੰਬਰ ਜਿਹੜਾ ਮੈਂ ਤੁਹਾਨੂੰ ਪਾ ਦਿੰਦਾ, ਪਿੱਛੇ ਲਿਖਿਆ ਹੋਇਆ ਬਾਈ ਦਾ ਮੈਂ ਨੰਬਰ ਤੁਹਾਨੂੰ ਦੱਸ ਦਿੰਦਾ। ਤੇ Ghanour ਬਾਈ ਜਦ ਆਪਾਂ ਇੱਧਰੋਂ ਨਹਿਰ ਨੂੰ ਜਾਵਾਂਗੇ, ਆਪਾਂ ਮਡੌਲੀ ਵਾਲੀ ਨਹਿਰ ਨੂੰ, Ghanour ਦੇ ਵਿੱਚ ਨਹਿਰ ਆ, ਉਹ ਸਾਹਮਣੇ ਬਾਈ ਨਹਿਰ ਆ। ਤਾਂ ਤੁਸੀਂ ਨਹਿਰ ਤੋਂ ਇੱਧਰੋਂ ਪਟਿਆਲੇ ਵਾਲਾ ਰੋਡ ਆ ਜਾਂਦਾ ਤੇ ਬਾਈਆਂ ਦੀ ਪਟਿਆਲੇ ਵਾਲੇ ਰੋਡ 'ਤੇ ਵਰਕਸ਼ਾਪ ਆ। ਤੇ ਸਾਰੇ ਸੰਦ ਤੁਹਾਨੂੰ ਅਵੇਲੇਬਲ ਮਿਲਣਗੇ ਬਾਈ, ਚਾਹੇ ਤੁਸੀਂ ਹਲ ਲੈ ਲਿਓ, ਚਾਹੇ ਤੁਸੀਂ ਜਿੰਦਰਾ ਲੈ ਲਿਓ, ਤੇ ਘੋੜੇ ਵਾਲਾ ਜਿੰਦਰਾ, ਸਿੰਪਲ ਜਿੰਦਰਾ, ਤੇ ਬਾਕੀ ਟਰਾਲੀਆਂ ਟਰੂਲੀਆਂ ਬਾਈ ਉਹਨੀ ਕਰਦੇ ਨੇ ਤਿਆਰ। ਤਾਂ ਇੱਥੇ ਆ ਕੇ ਬਾਈ ਤੁਸੀਂ ਲੈ ਸਕਦੇ ਹੋ। ਤੇ ਜੇ ਤੂੰ ਆ ਗਿਆ ਇਹਦਾ ਤੇਲ, ਮਤਲਬ ਥੋੜ੍ਹਾ ਜਿਹਾ ਤੇਲ ਪਾ ਕੇ ਆਪਾਂ ਚਲਾ ਕੇ ਦੇਖਦੇ ਹਾਂ ਵੀ ਟੈਸਟਿੰਗ ਇੱਕ ਵਾਰ ਕਰ ਲਈਏ। ਬਾਕੀ ਆਪਾਂ ਪਟਿਆਲੇ ਤੋਂ ਲੈ ਕੇ ਪਾਵਾਂਗੇ ਜੱਟੋ ਤੇਲ ਇਹਦੇ 'ਚ। ਤੇ ਇਹ ਹੈਗਾ EP 140, ਤੇ ਆਪਾਂ ਪਾਵਾਂਗੇ HP 180 ਨੰਬਰ ਤੇਲ। ਇੱਥੋਂ Ghanour ਤੋਂ ਮਿਲਿਆ ਨਹੀਂ ਹੈਗਾ। ਤਾਂ ਤੁਸੀਂ ਨੀਚੋਂ ਵੀ ਤੁਹਾਨੂੰ ਮਜ਼ਬੂਤੀ ਦਿਖਾ ਦੇਣਾ ਬਾਈ, 2-2 ਸੂਤ ਦਾ ਉੱਧਰੋਂ ਫਰਕ ਆ, 2-2 ਇੰਚ ਦਾ, ਮਤਲਬ ਵੀ ਨਾਲ ਨਹੀਂ ਲੱਗਣਾ ਚਾਹੀਦਾ ਬਲੇਡ। 2 ਇੰਚ ਦਾ ਇੱਧਰੋਂ ਫਰਕ ਆ, 2 ਉੱਧਰੋਂ ਫਰਕ ਆ। ਤਾਂ ਗੰਡਾਸੇ ਆਪਾਂ ਬਾਈ ਹੋਰ ਵੀ ਨਾਲ ਲੈ ਕੇ ਜਾਵਾਂਗੇ, ਤੇ ਬਾਕੀ ਚੱਲਦੇ ਦੀ ਵੀ ਤੁਹਾਨੂੰ ਵੀਡੀਓ ਪਾਵਾਂਗੇ ਆਪਾਂ ਪੇਜ ਤੇ। ਤੁਸੀਂ ਚੈਨਲ ਨੂੰ ਕਰ ਲਿਓ ਬਾਈ ਸਬਸਕ੍ਰਾਈਬ। ਤੇ ਲੋ ਵੀ ਦੋਸਤੋ, HP company ਦਾ ਇਹ ਆ ਗਿਆ 140 ਨੰਬਰ ਗੇਅਰ ਡਰਾਈਵ, ਤੇ ਗੇਅਰ ਦੇ ਵਿੱਚ ਪੈਣ ਵਾਲਾ ਤੇਲ। ਤੇ HP ਦਾ ਬਾਬੇ ਹੋਏਗਾ 5 ਲੀਟਰ, 5 ਲੀਟਰ ਦਾ ਕੇਨ ਆ ਇਹ।
ਹੈ ਜੀ, ਇਹ ਹੈ ਤੇਲ।
ਹਾਂ ਹਾਂ,
ਤੇਲ ਤਾਂ ਤੇਲ ਹੋਏਗਾ, ਰੰਗ ਨਹੀਂ ਬਦਲਦੇ ਨਾ। ਕੀ ਬਾਤ ਹੈ। ਇਹ ਤਲਾ ਹੈ ਨਾ, ਇਹ ਤਲਾ ਬੈਠਿਆ ਉਹ ਹੋਆ ਪੂਰਾ। ਇਹ ਤਲਾ ਵੀ ਇੱਕ ਸਾਰ ਨਿਕਲੇਗਾ ਸਾਰਾ। ਇਹ ਉੱਪਰ ਉੱਪਰ ਤਾਂ ਹੋਏਗਾ ਚਿੱਟਾ ਤੇ ਤਲਾ ਹੋਏਗਾ ਕਾਲਾ, ਤਲਾ ਕਾਲਾ ਬੈਠ ਜਾ।
ਵਧੀਆ ਮਤਲਬ HP brand ਆ ਇੱਕ ਤਰ੍ਹਾਂ ਦਾ। ਤਾਂ 5 ਲੀਟਰ ਤੇਲ ਪੈ ਜਾਂਦਾ ਇਹਦੇ ਗੇਅਰ ਬਕਸੇ ਦੇ ਵਿੱਚ। ਤੇ ਆਮ ਬਣਦਾ ਬਾਬੇ ਉਹ 6 ਫੁੱਟ, 6 ਫੁੱਟ ਜਾਂ 6 ਫੁੱਟ 2 ਇੰਚ, ਤੇ ਆਪਾਂ ਬਣਾਇਆ ਮਿੱਤਰੋ ਇਹ 6.5 ਫੁੱਟ ਆ। ਤਾਂ ਜੱਟ ਦੀ ਪਸੰਦ BSEW company ਆ, ਬ੍ਰਾਂਡ ਆ ਬਾਈ ਉਹਨਾਂ ਦਾ। ਲੋ ਵੀ ਮਿੱਤਰੋ, ਬਾਈ ਕਰ ਰਿਹਾ ਕ੍ਰੋਸ ਨੂੰ ਰੰਗ, ਤੇ ਬਾਕੀ ਗੇਅਰ ਬਾਕਸ ਨੂੰ, ਕਿਉਂਕਿ ਮੀਂਹ ਪੈ ਰਿਹਾ ਸੀਗਾ ਨਾ, ਮੀਂਹ 3-4 ਦਿਨ ਹਟਿਆ ਨਹੀਂਗਾ, ਸਾਡਾ ਟਰਾਲੀਆਂ ਟਰੂਲੀਆਂ ਗਰੀਸ ਕਰ ਰਹੇ ਸੀਗੇ ਤੇ ਬੈਰਿੰਗ ਬੂਰਿੰਗ ਟਰਾਲੀਆਂ ਸਾਰੀਆਂ, ਕਿਉਂਕਿ 7-8 ਸਾਲ ਹੋ ਗਏ ਸੀਗੇ ਟਰਾਲੀਆਂ ਨੂੰ ਗਰੀਸ ਕਰਿਆ ਨੂੰ, ਤੇ ਉਹਦੇ ਕਰਕੇ ਸਾਡਾ ਟਾਈਮ ਨਹੀਂ ਲੱਗਿਆ। ਉੱਧਰੋਂ ਟਰਾਲੀਆਂ ਖੋਲ੍ਹੀਆਂ ਵੀ ਸੀਗੀਆਂ ਆਪਣੀਆਂ ਸਾਰੀਆਂ, ਹੈਰੋਂ ਸੰਦ ਸੰਦੇੜਾ ਸਾਰਾ ਹੀ, ਤੇ ਉਹਦੇ ਕਰਕੇ ਫਿਰ ਸਾਡਾ ਲਿਜਾਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਬਾਈ ਉਹਨਾਂ ਕੋਲ ਅੱਜ ਪਹੁੰਚੇ ਸੀਗੇ, ਤੇ ਮੀਂਹ ਮੂੰਹ ਦੇ ਵਿੱਚ ਥੋੜ੍ਹਾ ਜਿਹਾ ਜਰ ਜਿਹੀ ਲੱਗਣ ਲੱਗ ਗਈ ਸੀਗੀ। ਬਾਈ ਨੂੰ ਕਿਹਾ ਮੈਂ ਵੀ ਮਾੜਾ ਜਿਹਾ ਰੰਗ ਮਾਰ ਦੇ, ਬਾਅਦ ਚੋਂ ਜਰ ਨਾ ਲੱਗ ਜੇ। ਤੇ ਉੱਧਰ ਆਪਣਾ ਜਿੰਦਰਾ ਵੀ ਤਿਆਰ ਆ ਬਾਬਿਓ, ਤੇ ਜਿੰਦਰਾ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਹੈਵੀ ਆ, ਕੁਆਲਿਟੀ ਪੂਰੀ ਹੈਵੀ ਆ। ਤੇ ਬਾਕੀ ਡਿਜ਼ਾਈਨ ਡਿਜ਼ੂਨ ਪਾ ਕੇ ਬਾਈ ਉਹਨਾਂ ਨੇ ਘੋੜਾ ਲਾ ਕੇ ਇੱਧਰ ਹਾਉਲੈਂਡ ਵਾਲਾ ਬਾਬੇ ਉੱਪਰ ਰੰਗ ਕਰਾਇਆ। ਰੰਗ ਹੈਗਾ ਇਹ ਤਕਰੀਬਨ ਨਾ ਦੂਜੇ ਨਾਲੋਂ ਮਹਿੰਗਾ। ਇੱਕ ਆਮ ਰੰਗ ਹੁੰਦਾ, ਬਹੁਤਾ ਟਾਈਮ ਕੱਢਦਾ ਵੀ ਨਹੀਂ ਹੈਗਾ, ਕੁਆਲਿਟੀ ਵੀ ਨਹੀਂ ਹੁੰਦੀ ਤੇ ਨਾ ਸ਼ਾਈਨਿੰਗ ਹੁੰਦੀ ਆ। ਥੋੜ੍ਹੇ ਟਾਈਮ ਬਾਅਦ ਇਹ ਵਧੀਆ, ਥੋੜ੍ਹਾ ਟਾਈਮ ਵਧੀਆ ਲੱਗਦਾ, ਬਾਅਦ ਚੋਂ ਫਿੱਟ ਜਿਹਾ ਜਾਂਦਾ। ਤੇ ਇਹ ਬਾਬੇ ਰੰਗ ਮਤਲਬ ਲੰਬਾ ਟਾਈਮ ਚੱਲਦਾ। ਤੇ ਬਾਕੀ ਆਹ ਡੰਡਾ ਆ ਗਿਆ ਇੱਥੇ, ਜੇ ਆਪਾਂ ਕੋਈ ਹੈਰੋਂ ਵਗੈਰਾ ਪਾਉਣੀ ਆ, ਇਹ ਵੀ ਪੂਰੀ ਹੈਵੀ ਲਾ ਕੇ ਦਿੱਤੀ ਆ। ਤੇ ਤਵੀਆਂ ਡਿਸਕ 26 ਇੰਚੀ ਤਵੀ ਆ ਗਈ। ਤੇ ਜਿਹੜਾ ਇਹਦਾ spandel ਆ ਗਿਆ, ਉਹ ਮਤਲਬ ਵੀ ਪੂਰਾ ਫਿਕਸ ਆ ਬਾਬੇ, ਉਹ ਨਾ ਕੋਈ ਜੋੜ ਆ, ਨਹੀਂ ਦੂਜੇ ਦੇ ਜੋੜ ਹੁੰਦਾ ਇੱਥੇ। ਤੇ ਬਾਕੀ ਉਰੇ ਬੈਰਿੰਗ ਆ ਗਿਆ, 9 ਨੰਬਰ ਬੈਰਿੰਗ ਆ ਗਿਆ। ਜੇ 8 ਪਾਉਣਾ ਬਾਬੇ ਤੁਸੀਂ 8 ਵੀ ਪਵਾ ਸਕਦੇ ਹੋ। ਤੇ ਬਾਕੀ ਜੇ 9 ਪਾਉਣਾ, ਜ਼ਿਆਦਾਤਰ 9 ਮਤਲਬ ਵਧੀਆ ਹੁੰਦਾ। ਤੇ ਜਿਵੇਂ ਖਾਲਾਂ ਖੂਲਾਂ 'ਚੋਂ ਮਿੱਟੀ ਕੱਢਣੀ ਆ ਜਾਂ ਖਾਲਾਂ ਘੜਨੀਆਂ ਨੇ, ਵੱਟਾਂ ਘੜਨੀਆਂ ਨੇ, ਵੱਟਾਂ ਨੂੰ ਮਿੱਟੀ ਲਾਉਣੀ ਆ, ਤਾਂ ਬਾਬੇ ਉਹ ਖਾਲਾਂ ਖੂਲਾਂ ਦੇ ਵਿੱਚ ਜ਼ਿਆਦਾਤਰ 9 ਨੰਬਰ ਕਾਮਯਾਬ ਰਹਿੰਦਾ, ਤਾਂ ਤੁਸੀਂ 9 ਨੰਬਰ ਪਵਾ ਸਕਦੇ ਹੋ। ਤੇ ਜੇ ਇਹ ਤਵਾ ਪੁੱਠਾ ਕਰਨਾ, ਇਹ ਅੰਦਰੋਂ ਨਹੀਂ ਘੁੰਮੂਗਾ। ਅੰਦਰ ਵਾਲਾ ਮਾਡਲ ਮੈਂ ਤੁਹਾਨੂੰ ਦਿਖਾਉਣਾ ਵੀ ਅੰਦਰੋਂ ਨਹੀਂ ਘੁੰਮੂਗਾ ਇਹ, ਮਤਲਬ ਵੀ ਰਕਾਬਾਂ ਕੱਢ ਕੇ ਤਾਂ ਤਵਾ ਘੁਮਾਉਣਾ ਪਊਗਾ ਤੇ ਤਵਾ ਬਾਹਰਲੇ ਪਾਸੇ ਹੋ ਜਾਊਗਾ। ਤੇ ਜਿਹਨੇ ਅੰਦਰੋਂ ਕਰਾਉਣਾ ਉਹ ਵੀ ਬਣ ਜਾਊਗਾ, ਉਹ ਅੰਦਰ ਅਵੇਲੇਬਲ ਆ, ਮੈਂ ਤੁਹਾਨੂੰ ਅੰਦਰ ਦੱਸਦਾ। ਤੇ ਬਾਈ ਉਹਨਾਂ ਦੀ ਵਰਕਸ਼ਾਪ ਆ, ਇੱਧਰ ਟਰਾਲੀ ਬਣੀ ਜਾਂਦੀ ਆ। ਤੇ ਬਾਕੀ ਕਈ ਜਿੰਦਰੇ ਤਿਆਰ ਨੇ। ਜਿਹੜਾ ਦੂਜਾ ਮਾਡਲ ਆ ਬਾਬੇ ਉਹ ਹੈਗਾ ਆਹ ਡਬਲ ਪੈਪ, ਵੀ ਇਹਦੇ ਅੰਦਰ ਟੂਆ ਜਿਹਾ ਲੱਗ ਜੂਗਾ, ਮਤਲਬ ਵੀ ਅੰਦਰ ਜਿਵੇਂ ਕੋਈ ਹੈਂਡਲ ਲਵਾ ਲੈਂਦਾ ਤਾਂ ਇਹ ਡਬਲ ਉਹਦੇ ਵਿੱਚ ਆ ਗਿਆ। ਇਹਦੇ ਵਿੱਚ ਡਬਲ ਪਾਈਪ ਆ ਗਿਆ, ਆਹ ਦੋ ਪੈਪ ਆ ਗਏ। ਤਾਂ ਇਹਦੇ ਵਿੱਚ ਨੂੰ ਜਿਹੜਾ spandel ਨਿਕਲੂਗਾ, ਪਾਈਪ ਨਿਕਲੂਗਾ, ਉਹ ਅੰਦਰੋਂ ਹੀ ਸੈਟਿੰਗ ਹੋ ਜਾ ਕਰੂਗੀ ਸਾਰੀ। ਉਹ ਤਵਾ ਬਾਹਰ ਕੱਢਣ ਦੀ ਲੋੜ ਨਹੀਂ ਪੈਣੀ, ਨਾ ਰਕਾਬਾਂ ਖੋਲ੍ਹਣ ਦੀ ਲੋੜ ਪੈਣੀ, ਇਹਦੇ ਅੰਦਰੋਂ ਹੋ ਜਾਊਗਾ। ਪਰ ਮਜ਼ਬੂਤੀ ਘੱਟ ਜੂਗੀ ਬਾਬਿਓ, ਤੇ ਦੂਜੇ ਦੇ ਵਿੱਚ ਮਜ਼ਬੂਤੀ ਆ, ਇਹਦੇ ਵਿੱਚ ਮਜ਼ਬੂਤੀ ਘੱਟ ਜੂ। ਬਾਕੀ ਲੋਕਾਂ ਦੀ ਆਪਣੀ ਆਪਣੀ ਪਸੰਦ ਆ ਬਈ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਹੈਗੇ। ਜਿਵੇਂ ਕਈ YouTube ਵਾਲੇ ਆਉਂਦੇ ਨੇ, YouTube ਤੋਂ ਦੇਖ ਕੇ ਬਣਵਾਉਂਦੇ ਆ। ਬਾਈ ਅਸੀਂ ਵੀ ਬਣਵਾਇਆ ਸੀਗਾ ਇੱਕ, ਪਰ ਸਾਡੇ ਦਾ ਫਿੱਟ ਨਹੀਂ ਆਇਆ ਕੰਮ। ਤੇ ਆਹ ਵੀ ਬਾਈ ਉਹਨੀ ਕਰਤਾ ਸਾਰੀ ਦਿੰਦੇ ਆ ਤਿਆਰ, ਜਿਵੇਂ ਤੁਸੀਂ ਕਰਾਉਣਾ ਉਹਦੇ ਹਿਸਾਬ ਨਾਲ ਮਤਲਬ ਵੀ ਸਾਰਾ ਕੁਝ ਹੀ ਤਿਆਰ ਹੋ ਜਾਊਗਾ। ਟਰਾਲੀ ਬਣਵਾਉਣੀ ਆ, ਆਪਦੇ ਪਸੰਦ ਦੀ ਟਰਾਲੀ ਬਣ ਜੂਗੀ। ਤੇ ਉਹ ਜਿੰਦਰੇ ਪਏ ਨੇ, ਕਈ ਜਿੰਦਰੇ ਪਏ ਨੇ, ਤਕਰੀਬਨ 10 ਤੋਂ 12 ਜਿੰਦਰੇ ਪਏ ਨੇ, ਬਾਕੀ ਪਰਲੇ ਗਡਾਊਨ 'ਚ ਪਏ ਨੇ ਤੇ ਉੱਧਰ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਹ ਰਿੱਪਰ ਪਿਆ, ਰਿੱਪਰ ਵੀ ਤਿਆਰ ਕਰਵਾਉਣਾ ਮਿਲ ਜੂ। ਆਹ ਪਿੱਛੇ ਵਾਲਾ ਪਾਸਾ ਤਾਂ ਚੱਕਿਆ ਵਾ ਵੀ ਇਹਦੇ ਵਿੱਚ ਬਈ ਕਰਚੇ ਨੇ ਜਿਹੜੇ ਉਹ ਦੂਰ ਦੂਰ ਤੱਕ ਖਿੰਡ ਜਾਣ ਤਾਂ ਇਕੱਠੇ ਨਾ ਹੋਣ। ਜੇ ਤੁਸੀਂ ਕਹਿੰਦੇ ਹੋ ਵੀ ਇਹਦੇ ਉੱਪਰ ਆ ਕੇ ਜਮ੍ਹਾਂ ਨਾ ਹੋ ਜਾਣ ਇਕੱਠੇ, ਇਹਦੇ ਉੱਪਰ ਬਈ ਕੋਈ ਨਹੀਂ ਕਰਚਾ ਆਉਂਦਾ। ਤੇ ਆਹ ਆ ਗਏ ਜਿੰਦਰੇ। ਤਾਂ ਲੋ ਵੀ ਜੱਟੋ ਟੈਸਟਿੰਗ ਕਰਨ ਲੱਗ ਗਏ ਤੇ ਪੂਰਾ ਥੱਲੇ ਚੱਲ ਰਿਹਾ ਧਰਤੀ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਵੀ ਧਰਤੀ ਰੱਖ ਕੇ ਵੀ ਆਪਾਂ ਐਂ ਚਲਾਉਣਾ, ਵੀ ਧਰਤੀ ਨਾਲ ਰੱਖ ਕੇ ਚਲਾਉਣਾ। ਇਹ ਹੁੰਦੀ ਆ ਰਿੱਪਰ ਦੀ ਗੱਲਬਾਤ, ਵੀ ਧਰਤੀ ਦੇ ਨਾਲ ਲੱਗ ਕੇ ਚੱਲਣਾ ਚਾਹੀਦਾ, ਕਿਉਂਕਿ ਵੀ ਕਈ ਕਹਿੰਦੇ ਨੇ ਵੀ ਥੱਲੇ ਵਾਲੀਆਂ ਪੱਤੀਆਂ ਘਸਦੀਆਂ ਨੇ, ਤਾਂ ਬਾਬੇ ਉਹ ਥੱਲੇ ਵਾਲੀਆਂ ਪੱਤੀਆਂ ਕੁਛ ਨਹੀਂ ਘਸਦਾ, ਕਿਉਂਕਿ ਜੇ ਆਪਾਂ ਹੁਣ ਪਿੱਛੋਂ ਤੁਰਦੇ ਹਾਂ ਚੱਪਲਾਂ ਵੀ ਤਾਂ ਘਸਦੀਆਂ ਨੇ, ਐਂ ਤਾਂ ਹੁਣ ਮਾੜਾ ਮੋਟਾ ਘਸਦਾ ਹੀ ਹੁੰਦਾ। ਤੇ ਬਾਕੀ ਆ ਗਿਆ 6 ਬੈਰਿੰਗ ਵਾਲਾ ਬਾਬੇ, ਉਹ ਗੇਅਰ ਆ ਗਿਆ ਇਹ। ਤੇ ਇੱਧਰ ਆਪਣਾ ਜਿੰਦਰਾ ਆ ਗਿਆ ਪਰਲੇ ਪਾਸੇ।
ਜਿਹੜਾ ਲਾਂਘਾ ਮਿੱਤਰੋ, ਇਹ ਪਰਲੇ ਪਾਸੇ ਨੂੰ, ਸੱਜੇ ਪਾਸੇ ਨੂੰ ਨਿਕਲਣਾ ਚਾਹੀਦਾ, ਖੱਬੇ ਪਾਸਿਓਂ ਵੱਢ ਕੇ ਤੇ ਪਾਰ ਨੇ। ਤੇ ਆਹ ਆ ਮਿੱਤਰੋ ਇਹਦੇ spandel, ਤੇ ਇਹਦੇ ਵਿੱਚ ਕੋਈ ਵੀ ਕੱਟ ਨਹੀਂ ਹੈਗਾ। ਜਿਵੇਂ ਪਹਿਲਾਂ ਉਰੇ ਬੈਲਟ ਆ ਜਾਂਦੇ ਸੀਗੇ, ਤਾਂ ਇਹਦੇ ਵਿੱਚ ਕੋਈ ਵੀ ਬੈਲਟ ਨਹੀਂ ਹੈਗਾ, ਨਾ ਇਹ ਟੁੱਟੇ ਨਾ ਭੱਜੇ, ਜਿਵੇਂ ਮਰਜ਼ੀ ਵੱਟ ਤੇ ਚੜਾਓ, ਜਿਹਦੇ ਪਰ ਮਰਜ਼ੀ ਚੜਾਓ। ਇਹ ਆ ਗਏ ਇਹਨਾਂ ਦੇ spandel ਤੇ ਬੈਰਿੰਗ ਤੁਹਾਨੂੰ ਪਹਿਲਾਂ ਦਿਖਾ ਦਿੱਤੇ। ਤੇ ਬਾਕੀ ਹੁਣ ਪੇਮੈਂਟ ਕਰ ਰਹੇ ਆ, ਬਾਕੀ ਚੱਲਦੇ ਆ ਫਿਰ। ਲੋ ਵੀ ਮਿੱਤਰੋ, ਗੰਡਾਸੇ ਇਹਦੇ ਨਾਲ ਲੈ ਲਏ ਤੇ ਹੁਣ ਚੱਲਦੇ ਆ। ਪੇਮੈਂਟ ਵਗੈਰਾ ਹੋ ਗਈ ਡਨ, ਤੇ ਉਹ ਕਿਹੜਾ ਆਪਣਾ ਜਿੰਦਰਾ, ਤੇ ਆਹ ਹੈਗੀ ਆ ਵਰਕਸ਼ਾਪ ਬਾਈ ਉਹਨਾਂ ਦੀ, ਤੇ ਚੱਲਦੇ ਆ। ਆਹ ਨੰਬਰ ਆ।